ਕਰ ਰਹੇ ਹੋ ਆ ਕਿੰਨੇ ਵਾਲ ਪਿਆ ਦੇ ਆ ਸਾਫ ਕੀਤੇ ਪਾਣੀ 'ਚ ਗਏ ਵਾਲ ਹੈ। ਤੁਹਾਨੂੰ ਇਹੀ ਜਗ੍ਹਾ ਤੇ ਆਈਏ ਲੋਕ ਗਾਹਾਂ ਪਾਣੀ ਪੀਂਦੇ ਆ, ਤੁਹਾਨੂੰ ਐ ਪਤਾ ਵਾਟਰ ਬੱਸਾਂ 'ਚ ਪਾਣੀ ਜਾਂਦਾ? ਜਦੋਂ ਜਵਾਬ ਦੱਸੋ।
ਸਾਹਿਬ, ਗਲਤੀ ਹੋ ਗਈ।
ਹੈ? ਤੈਨੂੰ ਮੈਂ ਜ਼ਹਿਰ ਪਿਆ ਕੇ ਕਹਿੰਦਾ ਗਲਤੀ ਹੋ ਗਈ, ਵਾਲ ਖਾਏਗਾ ਤੂੰ, ਪਾਣੀ 'ਚ ਪੀਏਗਾ?
ਸਾਰਾ ਬਟਨ ਲੈਣੇ ਜੀ ਮਹਾਰਾਜ।
ਤੈਨੂੰ ਮੈਂ ਵਾਲ ਪਾਵਾਂ, ਪਾਣੀ 'ਚ ਪੀ ਲੇਗਾ? ਫੇਰ ਤੂੰ ਦੱਸ ਓਏ, ਉੱਠੋ, ਖੜੇ ਹੋ ਤੂੰ।
ਖੜੇ ਕੇ ਬਟੋਲ।
ਆਦੇ ਭੈਣ ਇੰਨੀਆਂ ਵਾਲ ਦੇਖੋ ਲੋਕੋ, ਆ ਇੰਨੀਆਂ ਦੁਨੀਆ ਲੰਘੀ ਜਾਂਦੀ ਆ, ਅੱਖਾਂ ਮੀਚ ਕੇ ਜਿਵੇਂ ਘੋਗੜ ਪਾਣੀ ਅੱਖਾਂ, ਦੁਨੀਆ ਲੰਘੀ ਜਾਂਦੀ, ਇਹਨੂੰ ਕੋਈ ਪਰਵਾਹ ਨਹੀਂ ਵੀ ਆਹ ਪਾਣੀ ਅਸੀਂ ਗਾਹਾਂ ਪਿੰਡ ਵਾਲੇ ਪੀਂਦੇ ਆ। ਤੇ ਆਹ ਵਾਲ ਦੇਖੋ, ਆ ਸਾਰੇ ਚੱਕ ਕੇ ਪਾਣੀ ਸੁੱਕਣੇ ਇਹਨਾਂ ਨੇ।
ਜੇ ਇਹੀ ਧੱਕਾ ਮੁੱਕੀ ਕਰਨ ਵਾਲੇ ਸਿੱਖ ਹੁੰਦੇ ਤਾਂ ਹੁਣ ਤੱਕ ਗੋਦੀ ਮੀਡੀਆ ਨੇ ਇਹਨਾਂ ਨੂੰ ਦਹਿਸ਼ਤਗਰਦੀ, ਅੱਤਵਾਦੀ, ਖਾਲਿਸਤਾਨੀ ਜਾਂ ਹੋਰ ਕੋਈ ਟੈਗ ਲਾ ਕੇ ਤੇ ਸਿੱਖਾਂ ਦੀ ਬਦਨਾਮੀ ਕਰਨੀ ਸ਼ੁਰੂ ਕਰ ਦੇਣੀ ਸੀ। ਬਹਿਸ ਬਸਈਆ ਹੁੰਦਾ ਰਹਿੰਦਾ ਏ, ਉਹ ਕੋਈ ਵੱਡੀ ਗੱਲ ਨਹੀਂ, ਪਰ ਜਿਹੜੀ ਇਹਨਾਂ ਸਰਦਾਰ ਜੀ ਦੀ ਦਾੜ੍ਹੀ ਪੁੱਟ ਕੇ ਤੇ ਬੇਅਦਬੀ ਕੀਤੀ ਗਈ ਹੈ, ਉਹਦਾ ਇਨਸਾਫ ਜਿਹੜਾ ਏ ਉਹ ਸਰਦਾਰ ਜੀ ਨੂੰ ਮਿਲਣਾ ਚਾਹੀਦਾ ਏ। ਕੋਈ
ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੇਲੇ ਦੀਆਂ ਦੋ ਵੱਡੀਆਂ ਖਬਰਾਂ ਲੈ ਕੇ ਹਾਜ਼ਰ ਹੋਏ ਹਾਂ, ਜਿੱਥੇ ਕਿ ਪਹਿਲੀ ਖਬਰ ਦੇ ਵਿੱਚ ਤੁਸੀਂ ਵੀ ਜਾਣਦੇ ਹੋਵੋਗੇ ਕਿ ਇੱਕ ਮੁੱਦਾ ਪਿਛਲੇ ਇੱਕ ਦਿਨ ਤੋਂ ਕਾਫੀ ਜ਼ਿਆਦਾ ਵਿਵਾਦਾਂ ਦੇ ਵਿੱਚ ਹੈ, ਜਿੱਥੇ ਕਿ ਮੁੰਬਈ ਦੇ ਵਿੱਚ ਇੱਕ ਗੁਰਸਿੱਖ T.T ਦੀ ਦਾੜ੍ਹੀ ਪੁੱਟੀ ਗਈ ਅਤੇ ਉਹਨਾਂ ਦੇ ਨਾਲ ਲੁੱਟ ਖੋਹ ਵੀ ਕੀਤੀ ਗਈ, ਜਿੱਥੇ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਉਹਨਾਂ ਦੇ ਨਾਲ ਵੀਡੀਓ ਕਾਲ ਤੇ ਗੱਲਬਾਤ ਵੀ ਕੀਤੀ ਗਈ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਇਸ ਸਮੇਂ ਦੇਸ਼ ਤੋਂ ਬਾਹਰ ਗਏ ਹਨ, ਜਿੱਥੇ ਕਿ ਉਹਨਾਂ ਨੂੰ ਖਬਰ ਮਿਲੀ ਹੈ ਕਿਸੇ ਦੇਸ਼ ਦੇ ਵਿੱਚ punjabi ਕੁੜੀਆਂ ਜੋ ਕਿ 20-30 ਗਿਣਤੀ ਤੋਂ ਵੀ ਉੱਪਰ ਲੱਗਦੀਆਂ ਨੇ, ਉਹਨਾਂ ਨੂੰ ਜ਼ਬਰਦਸਤੀ ਕੈਦ ਕਰਕੇ ਰੱਖਿਆ ਹੋਇਆ ਹੈ। ਤੇ ਉੱਥੇ ਹੀ ਦੋਸਤੋ, ਦੂਜੀ ਖਬਰ ਦੇ ਵਿੱਚ ਤੁਹਾਨੂੰ ਦੱਸ ਦਿੰਦੇ ਆ ਕਿ ਲੱਖਾ ਸਿਧਾਣਾ ਵੱਲੋਂ ਇੱਕ ਥਾਂ ਤੇ ਜਦੋਂ ਅਚਨਚੇਤ ਚੈਕਿੰਗ ਕੀਤੀ ਗਈ ਤਾਂ ਇੱਕ ਸੂਏ ਤੇ ਕਿਸ ਤਰ੍ਹਾਂ ਪ੍ਰਵਾਸੀ ਮਜ਼ਦੂਰ ਉਸ ਤਰ੍ਹਾਂ ਲਗਾ ਕੇ ਵਾਲ ਕੱਟ ਰਹੇ ਸਨ ਤੇ ਸਾਰੇ ਵਾਲ ਉਸ ਸੂਏ ਦੇ ਵਿੱਚ ਸਿੱਟ ਰਹੇ ਸਨ, ਜੋ ਕਿ ਅੱਗੇ ਪਿੰਡਾਂ ਨੂੰ ਸਪਲਾਈ ਹੋਣ ਵਾਲਾ ਪਾਣੀ ਸੀ, ਜੋ ਵਾਟਰ ਬਾਕਸ ਦੇ ਵਿੱਚ ਜਾਂਦਾ ਹੈ, ਜਿੱਥੋਂ ਕਿ ਕਈ ਪਿੰਡਾਂ ਦੇ ਲੋਕ ਪਾਣੀ ਪੀਂਦੇ ਹਨ। ਤੇ ਇਸ ਤਰ੍ਹਾਂ ਦੀਆਂ ਹੋਰ ਵੀ ਅਜਿਹੇ ਲੋਕਾਂ ਵੱਲੋਂ ਬਹੁਤ ਸਾਰੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ, ਜਿਨ੍ਹਾਂ ਤੋਂ ਜ਼ਿਆਦਾਤਰ ਲੋਕ ਅੱਖਾਂ ਮੀਚ ਕੇ ਹੀ ਲੰਘ ਜਾਂਦੇ ਨੇ। ਤੇ ਦੋਸਤੋ, ਦੱਸ ਦਈਏ ਕਿ ਇਹ ਤਾਂ ਹਜੇ ਕੁਝ ਹੀ ਅਜਿਹੀਆਂ ਗੱਲਾਂ ਹਨ ਜੋ ਪ੍ਰਵਾਸੀ ਮਜ਼ਦੂਰਾਂ ਦੀਆਂ ਸਾਹਮਣੇ ਆਈਆਂ ਨੇ, ਜੋ ਉਹ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਗੰਦ ਪਾ ਰਹੇ ਨੇ। ਤੁਹਾਡਾ ਇਸ ਬਾਰੇ ਕੀ ਕਹਿਣਾ? ਜੇਕਰ ਤੁਹਾਡੀ ਨਿਗਾਹ ਦੇ ਵਿੱਚ ਵੀ ਇਸ ਤਰ੍ਹਾਂ ਦੀ ਕੋਈ ਘਟਨਾ ਹੋਵੇ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਜ਼ਿਕਰ ਕਰ ਸਕਦੇ ਹੋ, ਅਤੇ ਕੀ ਤੁਹਾਨੂੰ ਲੱਗਦਾ ਹੈ ਅਜਿਹੇ ਲੋਕਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਉਹ ਵੀ ਤੁਸੀਂ ਕਮੈਂਟਾਂ ਦੇ ਵਿੱਚ ਯੈਸ ਜਾਂ ਨੋ ਆਪਣੀ ਰਾਏ ਜ਼ਰੂਰ ਕਮੈਂਟ ਕਰਨਾ। ਤੇ ਦੱਸ ਦਈਏ ਕਿ ਉੱਥੇ ਹੀ ਜੋ ਮਹਾਰਾਸ਼ਟਰ ਦੇ ਵਿੱਚ ਗੁਰਸਿੱਖ T.T ਦੀ ਜੋ ਬੇਅਦਬੀ ਕੀਤੀ ਗਈ ਸੀ, ਦਾੜਾ ਪੱਟਿਆ ਗਿਆ ਸੀ ਅਤੇ ਉਹਨਾਂ ਤੋਂ ਉਹ ਕਲੈਕਸ਼ਨ ਵੀ ਖੋਹ ਲਈ ਗਈ ਸੀ ਉਹਨਾਂ ਲੋਕਾਂ ਵੱਲੋਂ, ਜਿਹੜੀ ਕਿ ਉਹਨਾਂ ਨੇ ਸਵਾਰੀਆਂ ਤੋਂ ਜੁਰਮਾਨੇ ਦੀ ਇਕੱਠੀ ਕੀਤੀ ਸੀ। ਤਾਂ ਉਸ ਗੁਰਸਿੱਖ T.T ਦੇ ਨਾਲ ਜਿੱਥੇ ਗੱਲਬਾਤ ਹੋਈ ਹੈ ਤੇ ਇਸ ਮਾਮਲੇ ਤੇ ਵੀ ਭਾਈ ਕੰਵਰ ਚੜ੍ਹਤ ਸਿੰਘ ਨੇ ਵੀ ਗੱਲਬਾਤ ਕੀਤੀ ਹੈ, ਜੋ ਕਿ ਸੰਤ ਕਰਤਾਰ ਸਿੰਘ ਭਿੰਡਰਾਂ ਵਾਲਿਆਂ ਦੇ ਪੋਤੇ ਹਨ। ਉਹਨਾਂ ਨੇ ਵੀ ਇੱਥੇ ਕਿਹਾ ਹੈ ਕਿ ਇੱਥੇ ਇਨਸਾਫ ਮਿਲਣਾ ਚਾਹੀਦਾ। ਜੇਕਰ ਉਹਨਾਂ ਲੁੱਟਾਂ ਖੋਹਾਂ ਕਰਨ ਵਾਲਿਆਂ ਦੀ ਥਾਂ ਤੇ ਕੋਈ ਸਿੱਖ ਹੁੰਦਾ, ਫਿਰ ਤਾਂ ਹੁਣ ਤੱਕ ਬਥੇਰੀ ਬਦਨਾਮੀ ਹੋ ਜਾਣੀ ਸੀ। ਇਸ ਬਾਰੇ ਤੁਸੀਂ ਕੀ ਸੋਚਦੇ ਹੋ, ਉਹ ਤੁਸੀਂ ਕਮੈਂਟ ਕਰਨਾ। ਆਓ ਤੁਹਾਡੇ ਸਾਹਮਣੇ ਰੱਖਦੇ ਹਾਂ ਦੋਨੋਂ ਮੁੱਦਿਆਂ ਦੀ ਇਹ ਖਾਸ ਅਪਡੇਟ।
ਲੋਕਾਂ ਨੂੰ ਆਇਆ ਪਤਾ ਵੀ ਜਿਹੜੇ ਬਾਲ ਚ ਸਿੱਟੇ ਨੇ ਲੋਕ ਗਾਂਹ ਪਾਣੀ ਪੀਂਦੇ ਆ। ਹੈਂ ਹੈਂ
बटोर लेंगे साहब जी को सारा बटोर लेंगे, सारा बटोर लेंगे।
ਹੈਂ ਆ ਸਾਫ਼ ਕਰ ਰਹੇ ਹੋ? ਆ ਕਿੰਨੇ ਬਾਲ ਪਿਆ ਦੇਖ, ਆ ਸਾਫ਼ ਕੀਤੇ ਪਾਣੀ ਚ ਗਏ ਬਾਲ। ਹੈਂ, ਤੁਹਾਨੂੰ ਇਹੀ ਜਗ੍ਹਾ ਤੇ ਆਈਏ ਲੋਕ ਗਾਹਾਂ ਪਾਣੀ ਪੀਂਦੇ ਆ, ਤੁਹਾਨੂੰ ਐ ਪਤਾ ਵਾਟਰ ਬੱਸਾਂ 'ਚ ਪਾਣੀ ਜਾਂਦਾ? ਜਦੋਂ ਜਵਾਬ ਦੱਸੋ।
साहब गलती हो गई, गलती हो गई जी।
ਹੈਂ, ਤੈਨੂੰ ਮੈਂ ਜ਼ਹਿਰ ਪਿਆ ਕੇ ਕਹਿੰਦਾ ਗਲਤੀ ਹੋ ਗਈ, ਬਾਲ ਖਾਏਗਾ ਤੂੰ, ਪਾਣੀ 'ਚ ਪੀਏਗਾ?
सारा बटोर लेंगे जी, बना देंगे जी, सारा बटोर के सारे आएंगे जी।
ਹੈਂ, ਆਹ ਤੇਰੇ ਸਾਹਮਣੇ ਆ ਪਿਆ ਬਾਲ, ਆਹ ਪਿਆ ਸਿੱਟੇ ਬਾਲ ਵਿੱਚ ਪਾਣੀ ਦਾ, ਦੇਖ ਲੈ, ਆਹ ਦੇਖ ਲੈ। ਤੈਨੂੰ ਐ ਪਤਾ ਵੀ ਇਹਦਾ ਬਾਲ ਆ, ਆ ਵਿੱਚ ਹੀ ਬਲੇਡ ਆ, ਵਿੱਚ ਹੀ ਪਾਣੀ ਗੰਦ ਮੰਦ ਦੇ ਵਿੱਚ ਹੀ ਬਾਲ ਤੁਸੀਂ ਪਾਣੀ ਦੇ ਪਾਈ ਨਾਲ ਸੂਏ ਚ ਨਹਿਰ ਚ। ਤੈਨੂੰ ਐ ਪਤਾ ਵੀ ਜਿਹੜਾ ਬਾਲ ਜੇ ਬੰਦੇ ਦੇ ਅੰਦਰ ਲੰਘ ਗਿਆ ਇੱਕ ਵਾਰੀ ਤੇ ਗਲਦਾ ਨਹੀਂ। ਤੈਨੂੰ ਕੋਈ ਨਾਈ ਨੂੰ ਹੀ ਨਹੀਂ ਇੱਥੇ ਆਇਆ ਹੋਇਆ, ਨਾਈ ਕੋਲ ਮਨਾ ਲੈਂਦੇ ਜਾ ਕੇ ਬਾਲ।
जी साहब जो तो जानकारी थी नहीं, जानकारी थी नहीं।
ਹੈਂ, ਉਹ ਡਾਂਗ ਫੇਰੀ ਫਿਰ ਜਾਣਕਾਰੀ ਆਜੂ। ਪਾਣੀ ਤੁਸੀਂ ਪੀਂਦੇ ਨਹੀਂ?
हाँ जी
ਪੀਂਦੇ ਆ ਨਾ? ਤੈਨੂੰ ਮੈਂ ਬਾਲ ਪਾਵਾਂ ਪਾਣੀ ਚ ਪੀ ਲੇਗਾ?
हाँ
ਫੇਰ ਤੂੰ ਦੱਸ ਓਏ, ਉੱਥੋਂ ਖੜੇ ਹੋ ਤੂੰ।
खड़े के बटोर ले।
ਆਦੇ ਭੈਣ ਇੰਨੀਆਂ ਬਾਲ ਦੇਖੋ ਲੋਕੋ, ਆ ਇੰਨੀਆਂ ਦੁਨੀਆ ਲੰਘੀ ਜਾਂਦੀ ਆ, ਅੱਖਾਂ ਮੀਚ ਕੇ ਜਿਵੇਂ ਘੋਗੜ ਪਾਣੀ ਅੱਖਾਂ ਦੁਨੀਆ ਲੰਘੀ ਜਾਂਦੀ, ਇਹਨੂੰ ਕੋਈ ਪਰਵਾਹ ਨਹੀਂ ਵੀ ਆਹ ਪਾਣੀ ਅਸੀਂ ਗਾਂ ਪਿੰਡ ਵਾਲੇ ਪੀਂਦੇ ਆ। ਤੇ ਆਹ ਬਾਲ ਦੇਖੋ, ਆ ਸਾਰੇ ਚੱਕ ਕੇ ਪਾਣੀ ਸੁੱਕਣੇ ਇਹਨਾਂ ਨੇ। ਗੰਦ ਅੱਖਾਂ ਸਾਹਮਣੇ ਖਾਈ ਜਾਂਦੇ ਹੋ, ਪੀ ਜਾਂਦੇ ਹੋ, ਤਾਂ ਵੀ ਸਾਨੂੰ ਅਕਲ ਨਹੀਂ ਆਉਂਦੀ ਯਾਰ। ਮਾੜਾ ਮਾੜਾ ਖੜ ਕੇ ਰੋਕ ਨਹੀਂ ਸਕਦੇ। ਅਸੀਂ ਇਹ ਦੇਖ ਕੇ ਰੋਕਿਆ, ਅਸੀਂ ਮੁਕਤਸਰ ਜ਼ਿਲ੍ਹੇ 'ਚ ਖੜੇ ਆ। ਆ ਦੁਨੀਆ ਕੋਲ ਦੀ ਲੰਘੀ ਜਾਂਦੀ ਆ, ਚਾਹੇ ਕੋਈ ਪਾਣੀ 'ਚ ਕੋਈ ਕੱਟਾ ਸਿੱਟੀ ਜਾਂਦਾ, ਕੋਈ ਬੱਛਾ ਸਿੱਟੀ ਜਾਂਦਾ, ਕੋਈ ਜੇਰ ਪੈ ਗਈ ਉਹ ਸਿੱਟੀ ਜਾਂਦਾ, ਕੋਈ ਮੂਤੀ ਜਾਂਦਾ, ਕੋਈ ਗੋਹਾ ਸਿੱਟੀ ਜਾਂਦਾ, ਗੰਦ ਪਾਣੀ 'ਚੋਂ ਪਾਣੀ ਹੀ ਪੀਂਦੇ ਆ। ਜਾ ਉੱਠ ਜਾ ਇੱਥੋਂ, ਨਾਈ ਕੋਲ ਮਨਾਓ ਜਾ ਕੇ ਬਾਲ। ਬਾਲ ਸੂਇਆਂ ਨਹਿਰਾਂ ਦੇ ਬਾਲ ਨੀਵੇ ਆ। ਤੇ ਫਿਰ ਇਹ ਪਾਣੀ ਤੁਸੀਂ ਰੋਕ ਨਹੀਂ ਸਕਦੇ ਕੋਲੇ ਖੜੇ।
ਇਸ ਵੀਡੀਓ ਦੇ ਵਿੱਚ ਜਿਨ੍ਹਾਂ ਸਰਦਾਰ ਜੀ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ, ਇਹਨਾਂ ਦਾ ਨਾਮ ਜਸਵੀਰ ਸਿੰਘ ਹੈ, ਜੋ ਮੁੰਬਈ ਦੀਆਂ ਟ੍ਰੇਨਾਂ ਦੇ ਵਿੱਚ ਟਿਕਟ ਕਲੈਕਟਰ ਨੇ। ਜਦੋਂ ਜਸਵੀਰ ਸਿੰਘ ਜੀ ਨੇ ਇਹਨਾਂ ਯਾਤਰੂਆਂ ਦੀ ਟਿਕਟ ਚੈੱਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਦੀ ਟਿਕਟ ਗਲਤ ਨਿਕਲੀ ਤੇ ਜਦੋਂ ਇਹਨਾਂ ਨੇ ਜੁਰਮਾਨਾ ਭਰਨ ਦੇ ਲਈ ਇਹਨਾਂ ਨੂੰ ਆਖਿਆ ਤੇ ਇਹਨਾਂ ਨੇ ਅੱਗੇ ਬਹਿਸ ਬਸਈਆ ਕਰਨਾ ਸ਼ੁਰੂ ਕਰ ਦਿੱਤਾ, ਜਿਸ ਦੇ ਦਰਮਿਆਨ ਇਹਨਾਂ ਤਿੰਨਾਂ ਨੇ ਜਸਵੀਰ ਸਿੰਘ ਜੀ ਦੀ ਦਾੜ੍ਹੀ ਵੀ ਪੁੱਟੀ, ਇਹਨਾਂ ਦੀ ਸ਼ਰਟ ਵੀ ਪਾੜ ਦਿੱਤੀ, ਇਹਨਾਂ ਦੀ ਐਨਕ ਲਾਹ ਕੇ ਵੀ ਤੋੜੀ ਤੇ ਜਿਹੜਾ 1500 ਰੁਪਈਆ ਇਹਨਾਂ ਨੇ ਯਾਤਰੂਆਂ ਕੋਲੋਂ ਕਲੈਕਟ ਕੀਤਾ ਸੀ ਉਹ ਵੀ ਖੋਹ ਲਿਆ। ਜੇ ਇਹੀ ਧੱਕਾ ਮੁੱਕੀ ਕਰਨ ਵਾਲੇ ਸਿੱਖ ਹੁੰਦੇ ਤੇ ਹੁਣ ਤੱਕ ਗੋਦੀ ਮੀਡੀਆ ਨੇ ਇਹਨਾਂ ਨੂੰ ਦਹਿਸ਼ਤਗਰਦੀ, ਅੱਤਵਾਦੀ, ਖਾਲਿਸਤਾਨੀ ਜਾਂ ਹੋਰ ਕੋਈ ਟੈਗ ਲਾ ਕੇ ਤੇ ਸਿੱਖਾਂ ਦੀ ਬਦਨਾਮੀ ਕਰਨੀ ਸ਼ੁਰੂ ਕਰ ਦੇਣੀ ਸੀ। ਬਹਿਸ ਬਸਈਆ ਹੁੰਦਾ ਰਹਿੰਦਾ ਏ, ਉਹ ਕੋਈ ਵੱਡੀ ਗੱਲ ਨਹੀਂ, ਪਰ ਜਿਹੜੀ ਇਹਨਾਂ ਸਰਦਾਰ ਜੀ ਦੀ ਦਾੜ੍ਹੀ ਪੁੱਟ ਕੇ ਤੇ ਬੇਅਦਬੀ ਕੀਤੀ ਗਈ ਹੈ, ਉਹਦਾ ਇਨਸਾਫ ਜਿਹੜਾ ਹੈ ਉਹ ਸਰਦਾਰ ਜੀ ਨੂੰ ਮਿਲਣਾ ਚਾਹੀਦਾ ਹੈ। ਕੋਈ ਸਾਡੇ ਦਸਤਾਰ ਦੇ ਉੱਤੇ ਹੱਥ ਪਾਵੇ, ਕੋਈ ਸਾਡੀ ਦਾੜ੍ਹੀ ਦੇ ਉੱਤੇ ਹੱਥ ਪਾਵੇ, ਸਾਡੀ ਕਿਰਪਾਨ ਦੇ ਉੱਤੇ ਹੱਥ ਪਾਵੇ, ਸਾਨੂੰ ਕਦਾਚਿਤ ਵੀ ਜਿਹੜਾ ਹੈ ਉਹ ਮਨਜ਼ੂਰ ਨਹੀਂ ਹੈ। ਸੋ ਪ੍ਰਸ਼ਾਸਨ ਨੂੰ ਸਾਰਿਆਂ ਦੇ ਲਈ ਨਿਆਂ ਵਿਧਾਨ ਇੱਕ ਰੱਖ ਕੇ ਤੇ ਇਹਨਾਂ ਲੋਕਾਂ ਦੇ ਉੱਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਇਹਦੇ 'ਚ ਕੋਈ ਬਹਾਦਰੀ ਵਾਲੀ ਗੱਲ ਨਹੀਂ ਕਿ ਇੱਕ ਬਜ਼ੁਰਗ ਸਰਦਾਰ ਨੂੰ ਵੇਖ ਕੇ ਤਿੰਨ ਚਾਰ ਜਣਿਆਂ ਨੇ ਘੇਰ ਲਿਆ ਤੇ ਆਪਣੀ ਜ਼ੋਰ ਅਜਮਾਇਸ਼ ਕੀਤੀ। ਕੋਈ ਮਰਦਾਂ ਵਾਲੀ ਗੱਲ ਨਹੀਂ ਹੁੰਦੀ, ਹਿੱਜੜਿਆਂ ਵਾਲੀ ਗੱਲ ਹੁੰਦੀ ਹੈ।
ਤੁਹਾਨੂੰ ਆਇਆ ਪਤਾ ਵੀ ਜਿਹੜੇ ਬਾਲ ਚ ਸਿੱਟੇ ਨੇ ਲੋਕ ਗਾਂਹ ਪਾਣੀ ਪੀਂਦੇ ਆ। ਹੈਂ? ਹੈਂ?
बटोर लेने साहब जी को सारा बटोर ले लिया।
ਹੈਂ?
सारा बटोर ले लिया।
ਆ ਸਾਫ਼ ਕਰ ਰਹੇ ਹੋ? ਆ ਕਿੰਨੇ ਵਾਲ ਪਿਆ ਦੇਖ, ਆ ਸਾਫ਼ ਕੀਤੇ ਪਾਣੀ ਚ ਗਏ ਵਾਲ। ਹੈਂ? ਤੁਹਾਨੂੰ ਇਹੀ ਜਗ੍ਹਾ ਤੇ ਆਈਏ ਲੋਕ ਗਾਹਾਂ ਪਾਣੀ ਪੀਂਦੇ ਆ, ਤੁਹਾਨੂੰ ਐ ਪਤਾ ਵਾਟਰ ਬੱਸਾਂ 'ਚ ਪਾਣੀ ਜਾਂਦਾ? ਜਦੋਂ ਜਵਾਬ ਦੱਸੋ।
साहब, गलती हो गई।
ਹੈਂ?
गलती हो गई।
ਤੈਨੂੰ ਮੈਂ ਜ਼ਹਿਰ ਪਿਆ ਕੇ ਕਹਿੰਦਾ ਗਲਤੀ ਹੋ ਗਈ, ਵਾਲ ਖਾਏਗਾ ਤੂੰ, ਪਾਣੀ ਪੀਏਗਾ?
सारा बटोर लेने जी महाराज जी।
ਹੈਂ?
सारा बटोर के सारे आए थे।
ਆਹ ਤੇਰੇ ਸਾਹਮਣੇ ਆ ਪਿਆ ਵਾਲ, ਆਹ ਪਿਆ ਸਿੱਟੇ ਵਾਲ ਵਿੱਚ ਪਾਣੀ ਦਾ, ਆਹ ਦੇਖ ਲੈ, ਆਹ ਦੇਖ ਲੈ। ਤੈਨੂੰ ਐ ਪਤਾ ਵੀ ਇਹਦਾ ਵਾਲ ਆ, ਆ ਵਿੱਚ ਹੀ ਬਲੇਡ ਆ, ਵਿੱਚ ਹੀ ਪਾਣੀ ਗੰਦ ਮੰਦ ਦੇ ਵਿੱਚ ਹੀ ਵਾਲ ਤੁਸੀਂ ਪਾਣੀ ਦੇ ਪਾਈ ਨਾ ਸੂਏ ਚ ਨਹਿਰ ਚ। ਤੈਨੂੰ ਐ ਪਤਾ ਵੀ ਜਿਹੜਾ ਵਾਲ ਜੇ ਬੰਦੇ ਦੇ ਅੰਦਰ ਲੰਘ ਗਿਆ ਇੱਕ ਵਾਰੀ ਤੇ ਗਲਦਾ ਨਹੀਂ। ਤੈਨੂੰ ਕੋਈ ਨਾਈ ਨੂੰ ਹੀ ਨਹੀਂ ਇੱਥੇ ਆਇਆ ਹੋਇਆ ਨਾਈ।